ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜੀ science ਅਤੇ nature ਬਾਰੇ, ਮਤਲਬ ਕੁਦਰਤ ਅਤੇ ਵਿਗਿਆਨ ਬਾਰੇ। ਕੁਦਰਤ ਅਤੇ ਵਿਗਿਆਨ ਇਹ ਦੋਵੇਂ ਹੀ ਕੰਸੈਪਟ ਬੜੇ ਜ਼ਰੂਰੀ ਸੀਗੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਦੇਖਦਿਆਂ ਹੋਇਆਂ। ਜੋ science ਹੈ, ਇਹ ਇੱਕ ਮਨੁੱਖੀ ਦਿਮਾਗ ਦੇ ਰਾਹੀਂ, ਮਨੁੱਖੀ ਦਿਮਾਗ ਦੀ ਉਪਜੀ ਹੋਈ ਨੌਲੇਜ, ਮਨੁੱਖੀ ਦਿਮਾਗ ਦੀ ਉਪਜ ਹੈ। ਅਤੇ ਜਿਹੜੀ ਕੁਦਰਤ ਹੈ, ਉਹ ਰੱਬ ਵੱਲੋਂ ਦਿੱਤੀ ਹੋਈ ਇੱਕ ਦਾਤ ਹੈ, ਮਤਲਬ ਰੱਬ ਹੀ ਕਹਿ ਲਈਏ, ਕੁਦਰਤ ਹੀ ਰੱਬ ਹੈ, ਰੱਬ ਹੀ ਕੁਦਰਤ ਹੈ। ਅਤੇ ਕਹਿਣ ਦਾ ਭਾਵ ਇੰਨਾ ਹੈ ਕਿ ਅੱਜ ਅਸੀਂ ਕਿੰਨਾ ਕੁ ਖਿਲਵਾੜ ਕਰ ਰਹੇ ਹਾਂ ਕੁਦਰਤ ਦੇ ਨਾਲ, ਅਤੇ ਕੁਦਰਤ ਵੀ ਉਸੇ ਹਿਸਾਬ ਨਾਲ ਸਾਡੇ ਨਾਲ ਖਿਲਵਾੜ ਕਰਦੀ ਹੈ। ਜੇ science ਦੀ ਗੱਲ ਕਰੀਏ, science ਨੇ ਬਹੁਤ ਤਰੱਕੀ ਕੀਤੀ ਹੈ। science ਨੇ ਉੱਥੇ ਤੱਕ ਤਰੱਕੀ ਕੀਤੀ ਹੈ ਜਿੱਥੇ ਤੱਕ ਸਾਡੀ ਸੋਚ ਵੀ ਨਹੀਂ ਜਾਂਦੀ ਅੱਜ ਦੇ ਸਮੇਂ। science ਨੇ ਹਰ ਹਰ ਲੈਵਲ 'ਤੇ ਤਰੱਕੀ ਕੀਤੀ ਹੋਈ ਹੈ, ਚਾਹੇ ਉਹ ਮੈਡੀਕਲ ਲੈਵਲ ਹੋਵੇ, ਚਾਹੇ ਉਹ ਟੈਕਨੀਕਲ ਲੈਵਲ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੇ ਕਹਿ ਲਈਏ, ਚੰਨ 'ਤੇ ਜਾਣ ਤੱਕ ਦੀ ਤਰੱਕੀ science ਨੇ ਕਰ ਲਈ ਹੋਈ ਹੈ। ਪਰ ਕੁਦਰਤ ਦੇ ਵਿੱਚ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਵੀ science ਖੋਜ ਨਹੀਂ ਸਕੀ। ਅਤੇ ਕੁਦਰਤ ਤੋਂ ਹਰ ਚੀਜ਼ ਲੈ ਕੇ ਤਾਂ ਹੀ science ਕੋਈ ਕੰਸੈਪਟ ਅੱਗੇ ਤਿਆਰ ਕਰ ਸਕਦੀ ਹੈ। ਕੋਈ ਅੱਗੇ ਚੀਜ਼ ਬਣਾਉਣੀ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦਾ ਆਪਣੇ ਨਵਾਂ ਪ੍ਰੋਜੈਕਟ ਲਾਉਣਾ ਹੋਵੇ ਜਾਂ ਕੁਛ ਵੀ ਕਰਨਾ ਹੋਵੇ, ਉਹ ਕੁਦਰਤ ਤੋਂ ਹੀ ਸਾਰੀਆਂ ਲਿੱਤੀਆਂ ਹੋਈਆਂ ਚੀਜ਼ਾਂ ਜ਼ਿਆਦਾਤਰ ਹੁੰਦੀਆਂ ਨੇ। ਜੇ ਅੱਜ ਗੱਲ ਕਰੀਏ ਅਸੀਂ ਆਪਣੇ ਕੁਦਰਤੀ ਲੈਵਲ 'ਤੇ, ਕੁਦਰਤ ਜੇ ਅਸੀਂ ਆਪਣੇ ਸਾਹ ਲੈਂਦੇ ਹਾਂ ਤਾਂ ਸਾਨੂੰ ਫਰੀ ਸਾਹ ਦਿੰਦੀ ਹੈ, ਸਾਨੂੰ ਕੋਈ ਮੁੱਲ ਨਹੀਂ ਖਰਚਾ ਕਰਨਾ ਪੈਂਦਾ, ਕਿਸੇ ਤਰ੍ਹਾਂ ਦਾ ਕੋਈ ਆਪਣੇ ਔਖਾ ਨਹੀਂ ਹੋਣਾ ਪੈਂਦਾ। ਅਤੇ ਜੇ ਗੱਲ ਕਰੀਏ ਉੱਥੇ ਹੀ science ਦੀ, science ਨੇ ਆਕਸੀਜਨ ਨੂੰ ਸਿਲੰਡਰਾਂ ਵਿੱਚ ਤਾਂ ਭਰ ਲਿਆ, ਪਰ ਆਕਸੀਜਨ ਬਣਾ ਨਾ ਸਕੀ। science ਦੀ ਗੱਲ ਕਰੀਏ, science ਮਾੜੀ ਨਹੀਂ, science ਦੀਆਂ ਕੁਝ ਅਜਿਹੀਆਂ ਗੱਲਾਂ ਨੇ ਜਿਹੜੀਆਂ ਕਿ ਲਿੱਤੀਆਂ ਤਾਂ ਕੁਦਰਤ ਤੋਂ ਗਈਆਂ ਨੇ, ਪਰ ਕੁਦਰਤ ਦੀ ਛੇੜਛਾੜ ਕਰਕੇ ਸਾਡੇ ਲਈ ਵੀ ਉਹ ਕਈ ਥਾਵਾਂ 'ਤੇ ਹਾਨੀਕਾਰਕ ਹੁੰਦੀਆਂ ਨੇ। ਜਿਵੇਂ ਪਿੱਛੇ ਜਿਹੇ ਕਰੋਨਾ ਦੀ ਮਹਾਂਮਾਰੀ ਆਈ ਸੀਗੀ, ਬਹੁਤ ਲੋਕ ਇਸ ਤੋਂ ਅਡਿਕਟਡ ਹੋਏ ਸੀਗੇ, ਬਹੁਤ ਬਿਮਾਰ ਹੋਏ ਲੋਕ, ਅਜਿਹੀਆਂ ਥਾਵਾਂ 'ਤੇ ਜਾ ਪਹੁੰਚੇ, ਕੋਈ ਐਡਮਿਟ ਰਿਹਾ, ਕੋਈ ਕੁਛ, ਕੋਈ ਕੁਛ, ਮਤਲਬ ਬਹੁਤ ਸਾਰੇ ਲੋਕਾਂ ਨੂੰ ਮਾਰ ਵੀ ਦਿੱਤਾ ਗਿਆ। ਪਰ ਅੱਜ ਦੀ ਗੱਲ ਹੈ ਜਿਹੜੀ science ਦੀ, science ਨੇ ਤਰੱਕੀ ਤਾਂ ਬਹੁਤ ਕੀਤੀ ਹੈ, ਪਰ ਕਿਤੇ ਨਾ ਕਿਤੇ ਮਨੁੱਖੀ ਜੀਵ ਨੂੰ, ਜੀਵਾਂ ਨੂੰ ਮਾਰਨ ਦੀ ਬਹੁਤ ਹੀ ਵੱਡੀ ਸਾਜ਼ਿਸ਼ ਵੀ ਹੋ ਗਈ ਹੈ। ਜੇ ਕਹੀਏ ਤਾਂ ਗੱਲ ਇੰਨੀ ਕੁ ਹੈ ਕਿ ਕੁਦਰਤ ਨਾਲ ਖਿਲਵਾੜ ਆਪਾਂ ਨੂੰ ਹੀ ਮਾੜਾ ਪੈ ਰਿਹਾ।
ਕਹਿਣ ਦਾ ਭਾਵ ਇੰਨਾ ਕਿ ਜੇਕਰ ਅਸੀਂ ਕੁਦਰਤ ਨੂੰ ਛੇੜਾਂਗੇ, ਕੁਦਰਤ ਸਾਨੂੰ ਛੇੜੇਗੀ। ਜੇ ਅੱਜ ਸਾਉਣ ਦੇ ਮਹੀਨੇ ਦੀ ਗੱਲ ਕਰੀਏ, ਇੱਕ ਬਹੁਤ ਵੱਡੀ ਉਦਾਹਰਣ ਦੇ ਕੇ ਗੱਲ ਕਰਦਾ। ਜੇ ਕੁਦਰਤ ਦੇ ਸਾਉਣ ਦੇ ਮਹੀਨੇ ਦੀ ਗੱਲ ਕਰੀਏ, ਇਹਨਾਂ ਸਮਿਆਂ ਦੇ ਵਿੱਚ ਬਾਰਿਸ਼ਾਂ ਬਹੁਤ ਹੁੰਦੀਆਂ ਨੇ। ਬਾਰਿਸ਼ ਹੋਣ ਕਾਰਨ ਹੜ੍ਹ ਆਉਂਦੇ ਨੇ, ਕਈ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ। ਕਿਸੇ ਦਾ ਘਰ ਟੁੱਟ ਜਾਣਾ ਜਾਂ ਸੜਕਾਂ ਟੁੱਟ ਜਾਣੀਆਂ, ਡੈਮ ਤੱਕ ਤੋੜ ਦਿੱਤੇ ਜਾਂਦੇ ਨੇ ਕੁਦਰਤ ਵੱਲੋਂ, ਜੇ ਆਪਣੇ ਲੈਵਲ 'ਤੇ ਕੋਈ ਮਾਰ ਮਾਰੇ ਤਾਂ ਫਿਰ ਉਸਨੂੰ science ਨਹੀਂ ਰੋਕ ਸਕਦੀ। ਪਰ science ਦੀ ਮਾਰ ਨੂੰ ਕੁਦਰਤ ਹਮੇਸ਼ਾ ਹੀ ਝੱਲਦੀ ਰਹੀ ਹੈ। science ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਵੀ ਕੀਤੇ ਨੇ, ਪਰ ਜੇ ਅੱਜ ਗੱਲ ਕਰੀਏ science ਦੇ ਫਾਇਦਿਆਂ ਦੀ, science ਨੇ ਸਾਨੂੰ ਬਹੁਤ ਸਹੂਲਤਾਂ ਵੀ ਦਿੱਤੀਆਂ ਨੇ, ਜਿਵੇਂ ਕਿ ਕੋਈ ਵਹੀਕਲ ਹੋ ਗਿਆ, ਕੋਈ ਹਵਾ ਦੇਣ ਵਾਲਾ ਸਾਧਨ ਹੋ ਗਿਆ, ਜਿਵੇਂ ਕਿ ਪੱਖਾ, ਕੂਲਰ, AC ਵਗੈਰਾ। ਪਰ ਇਹ ਚੀਜ਼ਾਂ ਤਾਂ ਹੀ ਤਿਆਰ ਹੋਈਆਂ ਨੇ, ਕਿਤੇ ਨਾ ਕਿਤੇ ਕੁਦਰਤ ਨੂੰ ਅਸੀਂ ਛੇੜਛਾੜ ਜ਼ਰੂਰ ਕੀਤੀ ਹੈ। AC ਦੀ ਗੱਲ ਕਰੀਏ, AC ਅੱਜ ਦੇ ਸਮੇਂ ਦੇ ਵਿੱਚ ਸਾਡੇ ਉਹ ਚੀਜ਼ਾਂ ਨੂੰ ਖਰਾਬ ਕਰ ਰਿਹਾ। ਓਜ਼ੋਨ ਪਰਤ ਹੋ ਗਈ। ਓਜ਼ੋਨ ਕੀ ਹੈ? ਇਹ ਉਹ ਇੱਕ ਪਰਤ ਹੈ ਜਿਸ ਦੇ ਰਾਹੀਂ ਸੂਰਜ ਦੀਆਂ ਕਿਰਨਾਂ ਦੇ ਰਿਫਲੈਕਸ਼ਨ ਤੋਂ ਅਸੀਂ ਬਚਦੇ ਹਾਂ, ਮਨੁੱਖੀ ਜੀਵ ਬਚਦੇ ਨੇ, ਧਰਤੀ 'ਤੇ ਹੋਂਦ ਹੈਗੀ ਹੈ। ਸੋ ਇਸ ਚੀਜ਼ ਨੂੰ ਅਸੀਂ ਦੇਖਦੇ ਹੋਏ ਮੈਂ ਤਾਂ ਇਹੀ ਕਹਾਂਗਾ ਕਿ ਕੁਦਰਤ ਨਾਲ ਖਿਲਵਾੜ ਬੰਦ ਕਰੋ ਅਤੇ ਜਿੰਨਾ ਕੁ ਵੀ ਹੋ ਸਕਦਾ ਆਪਣੇ ਆਪ ਨੂੰ ਡਿਵੈਲਪ ਮਾਈਂਡਡ ਬਣਾ ਕੇ ਰੁੱਖਾਂ ਦੀ ਜ਼ਰੂਰ ਲਗਾਉਣ ਦੀ ਕੋਸ਼ਿਸ਼ ਕਰੋ। ਰੁੱਖ ਲਗਾਵਾਂਗੇ ਅਤੇ ਜਿੰਨੇ AC ਓਨੇ ਘਟਾਵਾਂਗੇ, ਸਾਡੀ ਓਨੀ ਹੀ ਜ਼ਿੰਦਗੀ, ਓਨੀ ਹੀ ਲਾਈਫ ਚੰਗੀ ਹੋਏਗੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।